ਹਾਂਜੀ, ਹਰ ਸਵੇਰ ਸੋਹਣੀ ਸਵੇਰ ਹੀ ਹੁੰਦੀ ਹੈ, ਹਰ ਇੱਕ ਸਵੇਰ ਨਵੀਂ ਸਵੇਰ ਹੁੰਦੀ ਹੈ, ਕਿਉਂਕਿ ਹਰ ਦਿਨ ਹੀ ਪਹਿਲਾ ਦਿਨ ਹੁੰਦਾ ਅਤੇ ਹਰ ਦਿਨ ਹੀ ਆਖਰੀ ਦਿਨ ਹੁੰਦਾ। ਜਿਵੇਂ ਕਿ ਰੱਬ ਕਿਸੇ ਰੂਪ 'ਚ ਨਹੀਂ ਹੁੰਦਾ, ਪਰ ਮੈਂ ਦੇਖ ਕੇ ਆਇਆ ਅਤੇ ਮੈਂ ਤੁਹਾਨੂੰ ਦੱਸਦਾ ਉਹ ਕਿਹੜੇ ਰੂਪ 'ਚ ਮਿਲਿਆ ਮੈਨੂੰ। ਮੈਂ ਤਾਇਆ ਜੀ ਦਾ ਹਾਲ ਚਾਲ ਪੁੱਛਣ ਲਈ ਜਦੋਂ ਹੋਸਪਿਟਲ ਪਹੁੰਚਿਆ ਅਤੇ ਡਾਕਟਰ ਨੂੰ ਮਿਲਿਆ, ਉਹਨਾਂ ਡਾਕਟਰ ਤੋਂ ਪੁੱਛਿਆ ਵੀ ਕੀ ਪ੍ਰੋਗਰੈਸ ਆ ਉਹਨਾਂ ਦੀ, ਅਤੇ ਡਾਕਟਰ ਨੇ ਬੜੀ ਹਿੰਮਤ ਦਿੱਤੀ। ਉਹਨਾਂ ਨੇ ਦੱਸਿਆ ਕਿ ਉਹ ਬਿਲਕੁਲ ਠੀਕ ਠਾਕ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਮੈਂ ਤਾਇਆ ਜੀ ਨਾਲ ਗੱਲਬਾਤ ਕੀਤੀ, ਮੈਨੂੰ ਬਹੁਤ ਸਕੂਨ ਮਿਲਿਆ ਅਤੇ ਉਹ ਠੀਕ ਨੇ। ਹੁਣ ਆਪਾਂ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਕੇ ਆਈਏ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਆਈਏ। ਵੈਸੇ ਇਸ ਵੀਡੀਓ ਨੂੰ ਬਣਾਉਣ ਦਾ ਪਰਪਸ ਕੋਈ ਜ਼ਿਆਦਾ ਨਹੀਂ, ਆਹ ਗੇਟ 'ਤੇ ਦਰਸ਼ਨ ਕਰ ਸਕਦੇ ਹੋ ਤੁਸੀਂ, ਦਰਬਾਰ ਸਾਹਿਬ ਦੇ ਮਾਡਲ 'ਤੇ ਬਣਿਆ ਹੋਇਆ। ਆਪਾਂ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ, ਆਪਾਂ ਦਰਬਾਰ ਸਾਹਿਬ ਮੱਥਾ ਟੇਕੀਏ, ਗੁਰੂ ਸਾਹਿਬ ਦਾ ਆਸ਼ੀਰਵਾਦ ਲਈਏ ਅਤੇ ਤਾਇਆ ਦੀ ਸਿਹਤਯਾਬੀ ਲਈ ਅਰਦਾਸ ਕਰੀਏ। ਹੁਣ ਆਪਾਂ ਪਹੁੰਚ ਗਏ ਹਾਂ ਹੈਰੀਟੇਜ ਸਟਰੀਟ। ਸੋ ਸਾਰਿਆਂ ਨੇ ਜਿਹੜਾ ਜਿਹੜਾ ਵੀ ਆਇਆ ਹੋਣਾ, ਵੈਸੇ ਤਾਂ ਕੋਈ ਇੱਦਾਂ ਲੱਗਦਾ ਨਹੀਂ ਜਿਹੜਾ ਨਹੀਂ ਆਇਆ ਹੋਣਾ। ਮੈਂ ਹਰ ਮਤਲਬ ਸਟੇਟ ਤੋਂ, ਹਰ ਇੰਡੀਆ ਦੇ ਹਰ ਕੋਨੇ ਤੋਂ ਇੱਥੇ ਦੁਨੀਆ ਦੇਖੀ ਹੈ। ਅੱਜ ਜਲਿਆਂ ਵਾਲੇ ਬਾਗ ਦੇ ਬਾਹਰ ਜਿਹੜੀਆਂ ਮੂਰਤੀਆਂ ਨੇ ਨਾ, ਇਹਨਾਂ ਸਾਰਿਆਂ ਦਾ ਖੂਨ ਲਾਲ ਸੀਗਾ, ਜਿਹੜੇ ਇਸ ਧਰਤੀ ਦੇ ਲਈ ਸ਼ਹੀਦ ਹੋਏ ਨੇ। ਅਤੇ ਜੇ ਇਹਦਾ ਵੀ ਖੂਨ ਲਾਲ ਆ, ਵੈਸੇ ਉਹ ਸਾਡੀ ਵੀਡੀਓ ਨੂੰ ਲਾਈਕ ਵੀ ਕਰੂਗਾ ਅਤੇ ਸਬਸਕ੍ਰਾਈਬ ਵੀ ਕਰੂਗਾ। ਮੈਂ ਦੱਸਦਾ ਸੀ ਆਪਾਂ ਵੀਡੀਓ ਕਿਉਂ ਬਣਾਈ ਹੈ। ਇਸ ਵੀਡੀਓ ਨੂੰ ਬਣਾਉਣ ਦਾ ਪਰਪਸ ਸੀਗਾ ਕਿ ਮੈਂ ਤਾਂ ਦਰਸ਼ਨ ਕਰਨ ਜਾਣਾ ਹੀ ਆ, ਮੇਰੇ ਨਾਲ ਤੁਸੀਂ ਵੀ ਚਲੋ ਅਤੇ ਸਾਰੇ ਜਾਣੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਓ। ਅਤੇ ਆਪਾਂ ਪਹੁੰਚ ਗਏ ਹਾਂ ਜੀ ਗੁਰੂ ਸਾਹਿਬ ਦੇ ਮਤਲਬ ਇਸ ਸਟਰੀਟ ਦੇ ਵਿੱਚ, ਅਤੇ ਹੁਣ ਆਪਾਂ ਅੰਦਰ ਜਾਵਾਂਗੇ ਅਤੇ ਤੁਸੀਂ ਸਾਰੇ ਦੇਖ ਲਓ, ਭਾਵੇਂ ਸਵੇਰ ਹੋਵੇ, ਭਾਵੇਂ ਸ਼ਾਮ, ਭਾਵੇਂ ਦਿਨ ਹੋਵੇ, ਭਾਵੇਂ ਰਾਤ, ਬਟ ਦੁਨੀਆ ਹਮੇਸ਼ਾ ਆਲਵੇਜ਼ ਹੀ ਦਰਸ਼ਨ ਕਰਨ ਆਉਂਦੀ ਹੈ ਅਤੇ ਕੋਈ ਟਾਈਮ ਨਹੀਂ ਹੈਗਾ ਮਤਲਬ ਦਰਸ਼ਨ ਕਰਨ ਦਾ। ਪਹਿਲਾਂ ਆਪਾਂ ਹੁਣ ਜੋੜੇ ਜਮ੍ਹਾਂ ਕਰਾਈਏ ਅਤੇ ਫਿਰ ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਾਈਏ ਅਤੇ ਤੁਸੀਂ ਆਪਣੀ ਆਪਣੀ ਮਨੋਕਾਮਨਾ ਬਾਬਾ ਜੀ ਅੱਗੇ ਰੱਖ ਸਕਦੇ ਹੋ। ਅਤੇ ਬਾਬਾ ਜੀ ਹਰੇਕ ਦੀ ਸੁਣਦੇ ਨੇ। ਉਹ ਮਤਲਬ ਇੱਦਾਂ ਨਹੀਂ ਹੈਗਾ ਕਿ ਤੁਸੀਂ ਕਿਸੇ ਜਗ੍ਹਾ 'ਤੇ, ਸਪੈਸੀਫਿਕ ਜਗ੍ਹਾ 'ਤੇ ਸੁਣਦੇ ਆ, ਉਹ ਮਨ ਸਾਫ਼ ਹੋਵੇ ਤਾਂ ਹੀ ਸੁਣਦੇ ਆ। ਅਤੇ ਹੁਣ ਆਪਾਂ ਆਪਣਾ ਸਿਰ ਸੁਰ ਢੱਕ ਲਿਆ ਅਤੇ ਹੁਣ ਆਪਾਂ ਆਪਣੇ ਪੈਰ ਧੋਈਏ ਅਤੇ ਮਨ ਦੀ ਮੈਲ ਅਤੇ ਪੈਰਾਂ ਦੀ ਮੈਲ ਬਾਹਰ ਰੱਖ ਕੇ ਆਪਾਂ ਚੱਲਦੇ ਹਾਂ ਅੰਦਰ ਅਤੇ ਗੁਰੂ ਸਾਹਿਬ ਦੇ ਕਰਦੇ ਹਾਂ ਦਰਸ਼ਨ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਤਲਬ ਦਿਲ ਨੂੰ ਉਹ ਠੰਡ ਪੈਂਦੀ ਆ, ਉਹ ਸਕੂਨ ਮਿਲਦਾ ਕਿ ਨਾ ਉਹ ਦੱਸ ਸਕਦਾ ਅਤੇ ਨਾ ਉਹ ਕਦੇ ਜ਼ਾਹਰ ਹੋਣਾ। ਆਪਾਂ ਬਾਬਾ ਜੀ ਅੱਗੇ ਪਹੁੰਚ ਗਏ ਅਤੇ ਵੈਸੇ ਤਾਂ ਜਿੱਦਾਂ ਆਲਵੇਜ਼ ਹੀ ਤੁਹਾਨੂੰ ਪਤਾ ਵੀ ਜਿਹੜਾ ਜਿਹੜਾ ਦਰਬਾਰ ਸਾਹਿਬ ਆਇਆ ਹੋਊਗਾ ਕਿ ਹਮੇਸ਼ਾ ਹੀ ਸੰਗਤ ਦੇ ਮਤਲਬ ਬਹੁਤ ਰਸ਼ ਹੁੰਦਾ, ਸੰਗਤ ਬਹੁਤ ਹੁੰਦੀ ਹੈ, ਅਤੇ ਫਿਰ ਵੀ ਜਿੰਨਾ ਕੁ ਹੋ ਸਕਦਾ ਆਪਾਂ ਕਵਰ ਕਰਾਂਗੇ, ਕਿਉਂਕਿ ਬਾਬਾ ਜੀ ਨੇ ਵੀਡੀਓਗ੍ਰਾਫੀ ਲਈ ਮਨ੍ਹਾ ਕੀਤਾ। ਮੈਂ ਤੁਹਾਡੇ ਦਰਸ਼ਨਾਂ ਲਈ ਬਣਾਈ ਹੈ। ਅਤੇ ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਜਿਹੜਾ ਮੈਂ ਛੋਟਾ ਜਿਹਾ ਤੁਹਾਨੂੰ ਦੱਸ ਦਿੰਦਾ।
ਕਿ ਇੱਕ ਤਾਂ ਜਿੰਨੇ ਵੀ ਸਬਸਕ੍ਰਾਈਬਰ ਹੋਣਗੇ ਜਾਂ ਇਸ ਵੀਡੀਓ ਤੋਂ ਜਿੰਨਾ ਵੀ ਆਪਾਂ ਨੂੰ ਅਰਨ ਹੋਊਗਾ, ਆਪਾਂ ਇਸ ਵੀਡੀਓ ਦੀ ਅਰਨਿੰਗ ਗੁਰੂ ਰਾਮਦਾਸ ਮਹਾਰਾਜ ਗੁਰਦੁਆਰਾ ਸਾਹਿਬ ਜਾ ਕੇ ਹੀ ਆਪਾਂ ਭੇਟਾ ਦੇ ਕੇ ਆਵਾਂਗੇ। ਆਪਾਂ ਇਸ ਵੀਡੀਓ ਦਾ ਇੱਕ ਵੀ ਪੈਨੀ ਨਹੀਂ ਰੱਖਣੀ। ਤੇ ਮੇਰੇ ਵੱਲੋਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਇਸ ਵੀਡੀਓ ਨੂੰ ਜੇ ਸ਼ੇਅਰ ਵੀ ਕਰੋਗੇ ਜਾਂ ਤੁਸੀਂ ਜੋ ਵੀ ਆ, ਆਪਾਂ ਇਸ ਵੀਡੀਓ ਨੂੰ 100% ਟਰਾਂਸਪੇਰੈਂਸੀ ਰੱਖਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਇੱਕ ਸਾਲ ਬਾਅਦ ਜੋ ਵੀ ਇਹਦੀ ਵੀਡੀਓ ਦੀ ਅਰਨਿੰਗ ਹੋਊਗੀ, ਆਪਾਂ ਗੁਰੂ ਸਾਹਿਬ ਅੱਗੇ ਉੱਥੇ ਭੇਟਾ ਚੜਾ ਕੇ ਆਵਾਂਗੇ। ਤੇ ਬੇਰੀ ਦੇ ਦਰਸ਼ਨ ਕਰ ਲਓ ਜੀ ਸਾਰੇ ਜਾਣੇ। ਇਹ ਉਹ ਬੇਰੀ ਆ ਜਿਹਦਾ ਇਤਿਹਾਸ ਤੁਸੀਂ ਸਾਰਿਆਂ ਨੂੰ ਪਤਾ ਹੀ ਹੋਣਾ। ਤੇ ਇੱਥੇ ਹੀ ਦੁੱਖ ਟੁੱਟਦੇ ਆ ਤੇ ਇਹ ਦੁੱਖ ਭੰਜਨੀ ਬੇਰੀ ਕਿਹਾ ਜਾਂਦਾ। ਤੇ ਆਪਾਂ ਇੱਥੇ ਹੁਣ ਮਤਲਬ ਮੱਥਾ ਟੇਕ ਕੇ, ਦੁੱਖ ਭੰਜਨੀ ਬੇਰੀ ਅੱਗੇ ਮੱਥਾ ਟੇਕ ਕੇ, ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰਿਓ, ਸਾਰਿਆਂ ਤੇ ਮਿਹਰ ਕਰਿਓ। ਤੇ ਮੱਥਾ ਟੇਕ ਕੇ ਆਪਾਂ ਥੋੜ੍ਹੀ ਦੇਰ ਉੱਥੇ ਕੀਤਾ ਆਰਾਮ ਤੇ ਆਪਾਂ ਫਿਰ ਗੁਰੂ ਕੇ ਦੋ ਪ੍ਰਸ਼ਾਦੇ ਛਕ ਕੇ ਤੇ ਫਿਰ ਆਏ ਆਪਾਂ ਅਕਾਲ ਤਖਤ ਸਾਹਿਬ। ਇੱਥੇ ਵੀ ਟੇਕਿਆ ਮੱਥਾ, ਅੰਦਰ ਵੀ ਟੇਕ ਕੇ ਮੱਥਾ। ਤੇ ਹੁਣ ਆਪਾਂ ਸਾਰਿਆਂ ਨੇ ਮੱਥਾ ਟੇਕ ਲਿਆ। ਆਪਾਂ ਇੱਥੋਂ ਦੇਗ ਕੜਾਹ ਪ੍ਰਸ਼ਾਦ ਦੀ ਲਈਏ ਤੇ ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। ਤੇ ਆਪਾਂ ਵੈਸੇ ਜ਼ਿਆਦਾ ਟਾਈਮ ਨਹੀਂ ਲਾਇਆ, ਤੁਸੀਂ ਸਾਰੇ ਦਰਸ਼ਨ ਕਰ ਲਓ। ਗੁਰੂ ਕੀ ਡਿਉਢੀ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਬਾਹਰ ਤੇ ਸਿਹਤਯਾਬੀ ਲਈ ਅਰਦਾਸ ਕਰਤੀ ਤੇ ਮੈਂ ਤੁਹਾਡੀ ਵੀ ਸਿਹਤਯਾਬੀ ਲਈ ਅਰਦਾਸ ਕਰਦਾ। ਸਾਰੇ ਇਸ ਚੈਨਲ ਦੇ ਨਾਲ ਬਣੇ ਰਹੋ ਤੇ ਆਪਣੇ ਆਸ਼ੀਰਵਾਦ ਸਾਨੂੰ ਵੀ ਦਿਓ ਤੇ।